ਸਸਿਕਾ ਜੀ ਮੇਰਾ ਨਾਮ ਰਾਤਪ੍ਰੀਤ ਕੋਰੇ ਮੈਂ ਡੇਰਾਪਸੀ ਦੇ ਨੇੜੇ ਕਪਿੰਡ ਪਿੰਡ ਪੈਂਦਾ ਛਿੜਿਆਲੇ ਦੀ ਰਹਿਣ ਵਾਲੀ ਆ ਆਪਣੀ ਗ੍ਰੈਜੂਏਸ਼ਨ ਤੋਂ ਬਾਅਦ ਮੈਂ ਪੀਜੀ ਡਿਪਲੋਮਾ ਨੇ ਯੋਗਾ ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ ਕੀਤਾ ਸਾਲ ਬਾਅਦ ਹੀ ਮੈਨੂੰ ਪਤਾ ਲੱਗਿਆ ਕਿ ਯੋਗਾ ਟ੍ਰੇਨਰ ਦੀ ਪੋਸਟ ਨਿਕਲੀ ਹੋਈ ਹੈ ਉਹ ਮੈਨੂੰ ਮੇਲ ਦੇ ਥਰੂ ਹੀ ਪਤਾ ਲੱਗਿਆ ਸੀ ਮੇਲ ਦੇ ਥਰੂ ਹੀ ਮੈਂ ਅਪਲਾਈ ਕੀਤਾ ਸੀ ਯੋਗਾ ਟ੍ਰੇਨਰ ਲਈ ਉਦੋਂ ਪੇਪਰ ਵੀ ਸੀ ਥਿਉਰੀ ਵੀ ਸੀ ਪ੍ਰੈਕਟੀਕਲ ਵੀ ਸੀ ਇੰਟਰਵਿਊ ਸੀ ਬਾਦ ਸਾਨੂੰ ਟ੍ਰੇਨਿੰਗ ਦਿੱਤੀ ਗਈ 15 ਦਿਨਾਂ ਦੀ 15 ਦਿਨਾਂ ਦੀ ਟ੍ਰੇਨਿੰਗ ਤੋਂ ਬਾਅਦ ਹੀ ਅਸੀਂ ਸਾਰੇ ਜੋ ਵੀ ਟ੍ਰੇਨਰ ਸੀ ਸਾਡਾ ਆਫਿਸ ਐਪ ਮੁਹਾਲੇ ਤੁਸੀਂ ਸਾਰੇ ਉੱਥੇ ਆ ਗਏ ਸੀ ਉਸ ਤੋਂ ਬਾਅਦ ਮੈਂ ਆਪਣੇ ਹੀ ਪਿੰਡ ਤੋਂ ਇਹ ਸਟਾਰਟ ਕੀਤਾ ਯੋਗਾ ਸਕੂਲ ਮੇਰੇ ਨਾਲ ਕਾਫੀ ਮੈਂਬਰ ਜੁੜੇ ਹੋਏ ਨੇ ਜਿਨ੍ਹਾਂ ਨੂੰ ਮੈਂ ਯੋਗਾ ਸਿਖਾਉਂਦੀ ਹਾਂ ਉਹ ਮੈਨੂੰ ਆ ਕੇ ਦੱਸਦੇ ਵੀ ਐ ਸਾਨੂੰ ਬਹੁਤ ਫਾਇਦਾ ਹੋਇਆ ਹੈ ਯੋਗਾ ਤੋਂ ਤੁਸੀਂ ਮੈਂ ਪਿੰਗਲੀ ਪਿੰਗਲੀ ਜਾ ਕੇ ਯੋਗਾ ਕਰਨ ਦੇ ਲਈ ਪ੍ਰੇਰਿਤ ਕੀਤਾ ਕਿ ਤੁਸੀਂ ਯੋਗਾ ਕਰੋ ਤਾਂ ਹੌਲੀ ਹੌਲੀ ਮੇਰੇ ਨਾਲ ਸਾਰੇ ਪਿੰਡ ਦੇ ਨੇ ਮੇਰੇ ਸਾਥ ਦਿੱਤਾ ਉਹਨਾਂ ਨੇ ਮੈਨੂੰ ਜੁਆਇਨ ਕੀਤਾ ਤੇ ਮੇਰੇ ਕਲਾਸ ਨੂੰ ਜੁਆਇਨ ਕੀਤਾ ਉਹ ਆਂਦੇ ਨੇ ਬਹੁਤ ਖੁਸ਼ ਹੁੰਦੇ ਨੇ ਕਲਾਸ 'ਚ ਆ ਕੇ ਸ਼ਾਮ ਤੱਕ ਮੈਂ 5 ਕਲਾਸਾਂ ਲੈਂਦੀ ਆਂ ਕਾਫੀ ਮੈਂਬਰ ਨੇ ਇੱਕ ਕਲਾਸ 'ਚ 25 ਮੈਂਬਰ ਨੇ ਸਾਰਿਆਂ ਨੂੰ ਬਹੁਤ ਫਾਇਦਾ ਹੋਇਆ ਕਿ ਸਾਨੂੰ ਦਵਾਈ ਤੋਂ ਵਿੱਚ ਪੈਣਾ ਹੋਇਆ ਹੈ ਜਿੱਦਾਂ ਪੰਜਾਬ ਸਰਕਾਰ ਨੇ ਇਹ ਮੁਹਿੰਮ ਜਾਰੀ ਕੀਤੀ ਹੈ ਪਿੰਡ ਪਿੰਡ 'ਚ ਹੋਣੀ ਚਾਹੀਦੀ ਹੈ ਮੇਰੀ ਕਲਾਸ 'ਚ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਆਉਂਦੇ ਆ ਪੂਰੀ ਕਲਾਸ 'ਚ 1 ਘੰਟੇ ਦੀ ਕਲਾਸ ਹੁੰਦੀ ਹੈ ਸਾਰੇ 1 ਘੰਟਾ ਲਾ ਕੇ ਆਰਾਮ ਨਾਲ ਜਾਂਦੇ ਆ ਸੁਰਿੰਜੇ ਵੀ ਪਹਿਲੀ ਵਾਰ ਹੀ ਆਇਆ ਹੋਵੇਗਾ ਕਿ ਪੰਜਾਬ ਦੇ ਵਿੱਚ ਹੀ ਪਿੰਡ-ਪਿੰਡ 'ਚ ਯੋਗਾ ਟ੍ਰੇਨਰ ਪਹੁੰਚਾਏ ਗਏ ਨੇ ਇਹ ਸਾਰਾ ਪੰਜਾਬ ਸਰਕਾਰ ਦੇ ਕਰਕੇ ਹੀ ਯੋਗ ਟ੍ਰੇਨਰ ਪਿੰਡ-ਪਿੰਡ ਪਹੁੰਚ ਰਹੇ ਨੇ ਉਹਨਾਂ ਨੂੰ ਯੋਗ ਸਿਖਾ ਰਹੇ ਨੇ ਤੇ ਲੋਕਾਂ ਨੂੰ ਵੀ ਯੋਗ ਕਰਨ ਲਈ ਪ੍ਰੇਰਿਤ ਕਰ ਰਹੇ ਨੇ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਇੱਕ ਤਾਂ ਸਾਨੂੰ ਰੋਜ਼ਗਾਰ ਦਿੱਤਾ ਤੇ ਦੂਜੇ ਸਾਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ